ਤੇ ਇੱਥੇ ਆ ਕੇ ਇਹ, ਅਹ, ਪਿੰਡਾਂ 'ਚ ਜਾ ਕੇ ਵੇਚਦੇ ਹੁੰਦੇ ਸੀਗੇ।
ਸਰ, ਹੁਣ ਸਿਹਤ ਵਿਭਾਗ ਦੀ ਟੀਮ ਵੀ ਪਹੁੰਚੀ
ਉਹ ਟੀਮ ਆ ਗਈ, ਉਹ ਸੈਂਪਲ ਲੈ ਰਹੀ ਹੈ ਤੇ ਉਹ ਅੱਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੋਏਗੀ ਤੇ ਕਾਰਵਾਈ ਜੋ ਵੀ ਹੋਏਗੀ ਕਾਨੂੰਨੀ, ਉਹ ਕੀਤੀ ਜਾ ਰਹੀ ਹੈ।
ਸਰ, ਕਿੰਨੇ ਕ ਪੈਕਟ ਹੈ ਜਿਹੜੇ ਇਹ ਅ, ਕਿੰਨੇ ਕੁ ਵਜ਼ਨ?
ਤਕਰੀਬਨ ਅ, ਗਿਣਤੀ ਚੱਲ ਰਹੀ ਹੈ ਹਲੇ ਤੇ ਤਕਰੀਬਨ ਅਪਰੋਕਸੀਮੇਟਲੀ ਦੋ ਸੌ ਪੈਕੇਟ ਦੇ ਕਰੀਬ ਜਿਹੜੇ ਡੱਬੇ ਆ, ਇੱਕ ਇੱਕ ਲੀਟਰ ਦੇ ਉਹ ਹੈਗੇ ਆ, ਦੋ ਸੌ ਲੀਟਰ ਦੇ ਕਰੀਬ ਹੈਗਾ।
ਸਰ, ਕੋਈ ਕੈਮੀਕਲ ਵਗੈਰਾ ਵੀ ਕੋਈ ਅੰਦਰ ਪਿਆ ਸੀ?
ਹਾਂ, ਹੈਗਾ, ਕੈਮੀਕਲਸ ਵੀ ਹੈ, ਰਿਫਾਈਨਡ ਵੀ ਤੇ ਡਾਲਡਾ ਵੀ ਹੈਗਾ, ਉਹ ਤਿਆਰ ਕੀਤਾ ਗਿਆ ਤੇ ਜਿਹੜਾ ਤਿਆਰ ਕੀਤਾ ਹੋਇਆ ਘਿਓ ਆ ਉਹਦੇ ਵੀ ਦੋ ਸੌ ਡੱਬੇ ਦੇ ਕਰੀਬ ਬਰਾਮਦ ਹੋਏ।
ਸਰ, ਇਹ ਘਰਾਂ 'ਚ ਹੀ ਵੇਚਦੇ ਸੀ ਕਿ ਦੁਕਾਨ ਤੇ ਵੀ?
ਨਹੀਂ, ਇਹ ਪਿੰਡਾਂ 'ਚ ਨ- ਜਾ ਜਾ ਕੇ ਵੇਚਦੇ ਸੀਗੇ ਤੇ ਘਰਾਂ 'ਚ ਵੀ ਵੇਚ ਲੈਂਦੇ ਸੀ, ਜਿਵੇਂ ਜੋ ਸੂਟੇਬਲ ਹੁੰਦਾ ਸੀ ਉਹ ਵੇਚ ਲੈਂਦੇ ਸੀ।
ਸਰ, ਇਹ ਵੀ ਦੇਖਿਆ ਅੰਦਰ ਜਿਹੜੇ ਘਿਓ ਦੇ ਟੀਨ ਵੀ ਪਏ ਆ, ਜਿਹੜੇ ਕਾਫੀ ਅ, ਹੱਥ ਦੇ ਵਿੱਚ ਜਿਹੜੇ ਪਏ ਆ, ਇਹ ਵੀ ਕੀ ਇੱਥੇ ਗਲਤੀ ਤਿਆਰ ਹੋ ਰਿਹਾ ਸੀਗਾ ਕਿ?
ਨਹੀਂ, ਟੀਨ ਤੋਂ ਹੀ ਤਿਆਰ ਕਰਦੇ ਸੀ ਨਾ। ਬਾਕੀ ਹਲੇ ਇਨਵੈਸਟੀਗੇਸ਼ਨ ਜਾਰੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਹੀ ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ ਕਿ ਕੀ ਹੁੰਦਾ ਸੀ, ਕੀ ਨਹੀਂ ਹੁੰਦਾ ਸੀ ਸੈਕਟਰ।
ਸਰ, ਹੋਰ ਕੀ ਕਾਰਵਾਈ ਕੀਤੀ ਸਰ?
ਫਰਦਰ ਹਲੇ ਤਾਂ ਸੈਂਪਲ ਲੈ ਰਹੇ ਹਾਂ, ਉਸ ਤੋਂ ਬਾਅਦ ਜੋ ਕਾਰਵਾਈ ਬਣੇਗੀ ਉਹ ਕਰ ਰਹੇ ਹਾਂ।
ਸਾਡੀ ਡਿਪਾਰਟਮੈਂਟ 'ਚ ਪੁਲਿਸ ਪੁਲਿਸ ਹੈੱਡਕੁਆਟਰਸ ਤੋਂ ਫੋਨ ਆਇਆ ਸੀ ਵੀ ਇਦਾਂ ਕਰਕੇ ਸਾਡੀ ਪੁਲਿਸ ਨੂੰ ਕੋਈ ਪੁਖਤਾ ਜਾਣਕਾਰੀ ਮਿਲੀ ਹੈ ਵੀ ਕੋਈ ਡੁਪਲੀਕੇਸੀ ਦੇ ਵਿੱਚ ਘਿਓ ਵੇਚ ਰਿਹਾ ਹੈਗਾ, ਤੇ ਅਸੀਂ ਉਹ ਤੋਂ ਬਾਅਦ ਮੌਕੇ ਤੇ ਆਏ ਹਾਂਗੇ ਤੇ ਇਹਦੇ 'ਚ ਦੇਖਿਆ ਵੀ ਇਹ ਸਿਫਤੀ ਬ੍ਰਾਂਡ ਤੇ ਇੱਕ ਰਾਜਭੋਗ ਦੇ ਨਾਮ ਤੇ ਇਹਨਾਂ ਕੋਲੇ ਪੈਕੇਜਿੰਗ ਮਟੀਰੀਅਲ ਬਣਿਆ ਹੈ। ਇਹ ਜਿੱਥੋਂ ਤੱਕ ਲ- ਇਹ ਜਿੱਥੋਂ ਤੱਕ ਇਹ ਲੱਗ ਰਿਹਾ ਵੀ ਇਹ ਅਧਿਕਾਰਤ ਬੰਦੇ ਨਹੀਂ ਹੈਗੇ ਉਹਨਾਂ ਬ੍ਰਾਂਡ ਦੇ, ਤਾਂ ਇਹ ਡੁਪਲੀਕੇਸੀ ਦੇ ਵਿੱਚ ਉਸ ਪ੍ਰੋਡਕਟ ਨੂੰ ਸੀਲ ਕਰਕੇ ਵੇਚ ਰਹੇ ਸੀ, ਜਿਹਦੇ ਵਿੱਚ ਇਹ ਕੀ ਕਰਦੇ ਹੈਗੇ, ਰਿਫਾਈਨਡ ਤੇ ਆਪਣਾ ਡਾਲਡਾ ਵਗੈਰਾ ਜਿਹੜਾ ਹੈਗਾ ਬ੍ਰਾਂਡਡ ਆਉਂਦਾ, ਉਹਨਾਂ ਨੂੰ ਇਹ ਲਿਆ ਕੇ ਮਿਕਸ ਕਰਕੇ ਆਪਣੀ ਸੀਲ ਇੱਥੇ ਕਰਕੇ ਸੀਲਰ ਇਹਨਾਂ ਕੋਲੇ ਮੌਜੂਦ ਪਾਇਆ ਗਿਆ ਹੈ, ਜਿਹਦਾ ਕਿ ਹੁਣ ਆਪਾਂ ਸਾਰਾ ਪੈਕੇਜਿੰਗ ਮਟੀਰੀਅਲ ਪਲੱਸ ਇਹਦੀ ਜਿਹੜੀ ਅਡਲਟਰੈਂਟ ਵਗੈਰਾ ਪਲੱਸ ਈਵਨ ਜਿਹੜਾ ਮਿਕਸ ਪ੍ਰੋਡਕਟ ਪਿਆ ਹੈਗਾ, ਉਹਨੂੰ ਸੀਲ ਕਰਕੇ ਇੱਥੇ ਜਾਵਾਂਗੇ।
ਸਰ, ਇਹ ਪਤਾ ਲੱਗ ਸਕਿਆ ਵੀ ਇਸ ਅ, ਕਿੱਥੇ ਸਪਲਾਈ ਕਰਦੇ ਸੀ?
ਤੇ ਉਹ ਹਜੇ ਕਾਰਵਾਈ ਅਧੀਨ ਹੈ, ਜਿਹਦੇ ਨਾਲ ਬੱਚੇ ਅ, ਬੰਦੇ ਆਪਣੇ ਚਾਰ ਬੰਦੇ ਜਿਹੜੇ ਇਹਨਾਂ ਨੇ ਪੁਲਿਸ ਵੱਲੋਂ ਫੜੇ ਗਏ ਹੈਗੇ, ਉਹਨਾਂ ਵੱਲੋਂ ਚਾਰਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ, ਪਲੱਸ ਜਿੰਨੀ ਜਾਣਕਾਰੀ ਸਾਨੂੰ ਮਿਲੇਗੀ ਵੀ ਕਿੱਥੇ ਕਿੱਥੇ ਸਪਲਾਈ ਕੀਤੀ ਹੈਗੀ, ਜੇ ਆਊਟਸਾਈਡ ਡਿਸਟ੍ਰਿਕਟ ਕੀਤੀ ਹੈਗੀ ਤਾਂ ਆਊਟਸਾਈਡ ਡਿਸਟ੍ਰਿਕਟ ਨੂੰ ਅਵੇਅਰ ਕਰਕੇ ਵੀ ਇੱਥੇ ਇੱਥੇ ਪ੍ਰੋਡਕਟਸ ਦੀ ਸਪਲਾਈ ਹੋਈ ਹੈ, ਤਾਂ ਉਹ ਉਹਨਾਂ ਨੂੰ ਦੱਸ ਕੇ ਆਪਾਂ ਉੱਥੇ ਵੀ ਸੈਂਪਲਿੰਗ ਕਰਵਾ ਸਕਦੇ ਹਾਂ।
ਸਰ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਲਗਾਤਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਪ੍ਰੋਡਕਟ ਜਿਹੜੇ ਤਿਆਰ ਕੀਤੇ ਜਾਂਦੇ ਨੇ, ਲੋਕਾਂ ਦੀ ਜ਼ਿੰਦਗੀ ਦੇ ਨਾਲ ਜਿਹੜਾ ਖਿਲਵਾੜ ਕੀਤਾ ਜਾ ਰਿਹਾ ਉਸ ਤੇ।
ਹਾਂਜੀ, ਨਹੀਂ, ਉਹ ਇਹ ਇਦਾਂ ਦੇ ਐਲੀਮੈਂਟ ਜੀ ਸਾਰੇ ਸਮਾਜ ਦੇ ਵਿੱਚ ਹੁੰਦੇ ਹੀ ਹੁੰਦੇ ਹੈਗੇ। ਪਲੱਸ ਜਿਵੇਂ ਜਿਵੇਂ ਆਪਾਂ ਨੂੰ ਜਾਣਕਾਰੀ ਹੈ ਇਹ ਸ- ਇਹ, ਅ, ਜਿਹੜਾ ਮੇਰਾ ਮੰਨਣਾ ਹੈ ਕਿ ਜਿੰਨਾ ਟਾਈਮ ਕੰਜ਼ਿਊਮਰ ਅਵੇਅਰ ਹੁੰਦਾ ਹੈਗਾ, ਉਸ ਤੋਂ ਵੱਡੀ ਈਵਨ ਮਹਿਕਮਾ ਵੀ ਉੱਦਾਂ ਓਨਾ ਇਫੈਕਟਿਵ ਨਹੀਂ ਹੋਏਗਾ ਜਿੰਨਾ ਟਾਈਮ ਕੰਜ਼ਿਊਮਰ ਇਫੈਕਟਿਵ ਨਹੀਂ ਹੋਏਗਾ। ਪਲੱਸ ਆਪਣੇ ਏਰੀਏ ਆਪਾਂ ਆਪਣੇ Punjab ਦੇ ਖਿੱਤੇ ਵਿੱਚ ਦੇਖੀਏ ਤਾਂ ਕੰਜ਼ਿਊਮਰ ਕਾਫੀ ਹੱਦ ਤੱਕ ਐਜੂਕੇਟਡ ਆ, ਇਸੇ ਲਈ ਉਹ ਇੰਨਾ ਅਵੇਅਰ ਰਹਿ ਕੇ ਅ, ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਇਨਫੋਰਮ ਕਰਦਾ ਰਹਿੰਦਾ ਵੀ ਆਹ ਪ੍ਰੋਡਕਟ ਇੰਨੇ ਦਾ ਵਿਕ ਰਿਹਾ ਤੇ ਕਿਉਂ ਵਿਕ ਰਿਹਾ ਇਹ, ਇਸੇ ਲਈ ਕਿਉਂਕਿ ਅਵੇਅਰ ਬਹੁਤ ਹੈ ਪ੍ਰੋਡਕਟ।
ਕਿੱਥੋਂ ਦੇ ਲੋਕ ਨੇ ਇਹ ਜਿਹੜੇ ਕਰ ਰਹੇ?
ਸਰ, ਹੁਣ ਤੁਹਾਡੇ ਵੱਲੋਂ
ਇਹ ਜਿੰਨਾ ਕੁ ਪਤਾ ਲੱਗਿਆ ਇਹ ਯੂਪੀ ਨਾਲ ਬਿਲੋਂਗ ਕਰਦੇ ਨੇਗੇ ਤੇ ਇਹ ਫਿਰ ਇਹਨਾਂ ਬਾਕੀ ਹੁਣ ਪ੍ਰੋਡਕਟ ਦੀ ਜਿਹੜੀ ਪ੍ਰੋਸੈਸ ਹੈ ਉਹ ਬਾਕੀ ਕਰਦੇ ਚੱਲ ਰਹੀ ਤੇ ਜਿੰਨਾ ਕੁ ਮਿਕਸ ਹੋਇਆ ਪਿਆ ਜੀ, ਉਹ ਡੇਢ ਤੋਂ ਪੌਣ ਦੋ ਕੁਇੰਟਲ ਦੇ ਕਰੀਬ ਲੱਗਦਾ ਹੈ।
ਕਿੰਨਾ ਕੁ ਘਿਓ ਬਰਾਮਦ ਹੋਇਆ?
ਬਾਕੀ ਜਿੰਨੇ ਅਡਲਟਰੈਂਟ ਹੈ ਉਹ ਮਿਲਾ ਕੇ ਥੋੜਾ ਹਜੇ ਡਿਟੇਲ ਚ ਪਤਾ ਕਰਨਾ ਪੜੇਗਾ।